ਤਾਂ ਇੰਨੀ ਗੱਲ ਕਹਿ ਕੇ ਅਸੀਂ ਪੰਜ ਛੇ ਦਿਨ ਪਹਿਲਾਂ ਉਹਨਾਂ ਤੋਂ ਰਵਾਨਾ ਹੋਏ।
ਪੰਜਾਬ ਪੁਲਿਸ ਮੁਰਦਾਬਾਦ,
ਕੀਤਾ ਜਾ ਰਿਹਾ ਆ ਕਿ ਅਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰਨ ਲਈ ਇੱਥੇ ਇਕੱਠੇ ਹੋਏ ਆ।
ਖਾ ਦਿੱਤੀਆਂ। ਅਸਲ ਤੁਹਾਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਗਰੀਬਾਂ ਦਾ ਜਿਹੜਾ ਕੰਮ ਆ, ਪਹਿਲ ਦੇ ਆਧਾਰ ਤੇ ਕਰੋ।
ਜਿੱਦਾਂ ਕਿ ਪਹਿਲਾਂ ਸਰਕਾਰਾਂ ਵੀ ਬਣਦੀਆਂ ਰਹੀਆਂ, ਹੁਣ ਵੀ ਸਰਕਾਰ ਬਣੀ ਆ।
ਪੀਐਸ ਪਾਰਟੀ ਵੱਲੋਂ ਜਿੰਨੇ ਵੀ ਲੀਡਰ ਸਾਹਿਬਾਨ ਜਾਂ ਆਮ ਪਬਲਿਕ ਦੇ ਸਾਥੀ ਮੈਨੂੰ ਹੁਣੇ ਫੋਨ ਗਿਆ ਸੀ।
ਗੱਲ ਹੋਈ ਸੀ। ਬਾਕੀ ਕਾਨੂੰਨ ਤੁਹਾਡੇ ਹੱਥ 'ਚ ਆ, ਡੰਡਾ ਤੁਹਾਡੇ ਹੱਥ 'ਚ ਆ। ਅਸੀਂ ਆਪਣੇ ਸਾਥੀਆਂ ਨੂੰ ਕਹਿ ਸਕੀਏ ਵੀ ਇੰਨੇ ਦਿਨ ਵੇਟ ਕਰੋ, ਉਸ ਤੋਂ ਬਾਅਦ 'ਚ ਨਹੀਂ ਤਾਂ ਫਿਰ।
ਪ੍ਰਧਾਨ ਜੀ, ਆਪਾਂ ਦੇਖਦੇ ਹਾਂ ਕਿ ਆਪਣੇ ਕੇਸ ਹੈ ਕਿਹੜੀ ਨੇਚਰ ਦੇ, ਕਿੰਨੇ ਕੇਸ ਹੈ, ਔਰ ਉਹਦੇ ਮੁਤਾਬਕ ਆਪਾਂ ਅੰਦਰ ਬੈਠ ਕੇ ਡਿਸਕਸ ਕਰ ਲੈਂਦੇ ਹਾਂ ਔਰ ਜਿੰਨੀ ਜਲਦੀ ਹੋ ਸਕੇ, ਜਿੰਨੀ ਜਲਦੀ ਪੋਸੀਬਲ ਹੋ ਸਕੇ ਉਹਦੇ ਤੱਕ।
ਪੰਜਾਬ ਦੇ ਅੰਦਰ ਵੀ ਸ਼ਰੇਆਮ ਵਿਕ ਰਿਹਾ, ਕੋਈ ਕਿਸੇ ਨੂੰ ਪਰਵਾਹ ਨਹੀਂ। ਦੂਸਰਾ, ਲੁੱਟਾਂ ਆਪਣੇ ਆਪਣੇ ਮੁੱਦੇ ਲੈ ਕੇ ਆਏ ਆ ਔਰ ਇਸ ਤਰ੍ਹਾਂ ਦੇ ਹਜ਼ਾਰਾਂ ਮੁੱਦੇ ਆ ਜਿਹੜੇ ਕਿ ਅੱਜ ਤੋਂ
ਅੱਜ ਮੰਚ ਤੋਂ ਬਈ ਜਿਹੜੀਆਂ ਹੋਰ ਸਹੂਲਤਾਂ ਆ, ਉਹਨਾਂ ਨੂੰ ਤੁਸੀਂ ਦੋ ਚਾਰ ਮਹੀਨੇ ਲੇਟ ਕਰ ਲਓ, ਉਹ ਚੱਲ ਜਾਊ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਂ ਹੁਣ
ਕੀ ਮਸਲੇ ਸੀਗਾ, ਕੀ ਕਾਹਦੇ ਸੰਬੰਧ ਧਰਨਾ ਸੀਗਾ?
ਅੱਜ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਫਿਲੌਰ ਥਾਣੇ ਦਾ ਘਿਰਾਓ ਕੀਤਾ ਗਿਆ, ਪਿਛਲੇ ਦਿਨਾਂ ਦੇ ਵਿੱਚ ਪੂਰੀ ਸਬ ਡਿਵੀਜ਼ਨ ਦੇ ਵਿੱਚ ਅਸੀਂ ਇਹ ਦੇਖਿਆ ਵੀ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ। ਜੋ ਪਹਿਲਾਂ ਨਸ਼ਾ ਵਿਕਦਾ ਸੀ, ਉਸ ਤੋਂ ਵੀ ਵੱਧ ਅੱਜ ਦੀ ਡੇਟ ਦੇ ਵਿੱਚ ਨਸ਼ਾ ਵਿਕ ਰਿਹਾ ਔਰ ਕੋਈ ਵੀ ਜਿਹੜਾ ਇੱਥੇ ਸੇਫ ਨਹੀਂ ਹੈਗਾ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜਾ ਸੰਕੇਤਕ ਧਰਨਾ ਦਿੱਤਾ, ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨਾਲ ਸਾਡੀ ਬਹਿ ਕੇ ਗੱਲ ਹੋਈ ਆ, ਪੰਜ ਦਿਨ ਦਾ ਜਿਹੜਾ ਟਾਈਮ ਉਹ ਦਿੱਤਾ ਆ। ਅਗਰ ਕੋਈ ਮਸਲਾ ਨਾ ਹੱਲ ਹੋਇਆ ਤੇ ਪੰਜ ਦਿਨ ਤੋਂ ਬਾਅਦ ਜਿਹੜਾ ਆ ਧਰਨਾ ਵੱਡੇ ਪੱਧਰ ਤੇ ਲਾਇਆ ਜਾਵੇਗਾ।
ਕੀ ਮਸਲਾ ਕੀ ਸੀਗਾ ਜੀ ਮੇਨ?
ਮਸਲੇ ਵੱਖ-ਵੱਖ ਸੀਗੇ, ਗੁਰਾਇਆ ਥਾਣੇ ਦਾ ਵੀ ਸੀਗਾ ਤੇ ਫਿਲੌਰ ਥਾਣੇ ਦੇ ਵੀ ਸੀਗੇ।
ਠੀਕ।
ਕਿ ਹੁਣ ਵੀ ਦੇਖੋ, ਪਹਿਲਾਂ ਜਿੱਦਾਂ ਸਰਕਾਰਾਂ ਸੀ, ਹੁਣ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ। ਪਹਿਲਾਂ ਅਹ, ਕਿੰਨਾ ਕੁ ਅਹ, ਗੱਲਾਂ ਮਾਰਦੇ ਸੀ, ਇਦਾਂ ਕਰ ਦੇਵਾਂਗੇ, ਇਦਾਂ, ਹੁਣ ਇਹ ਵੀ ਖਾਸੇ ਬਣ ਗਏ ਆ। ਸਾਨੂੰ ਯੂਨਾਈਟ ਹੋਣਾ ਪਊਗਾ, ਇਹ ਇਕੱਠੇ ਹੋਣਾ ਪਊਗਾ ਇਸ ਗੱਲ ਤੇ ਹੀ ਵੀ ਅਸੀਂ ਲੋਕਾਂ ਨੂੰ ਰੋਜ਼ ਗੋਲੀਆਂ।
ਇਹ ਮੈਟਰ ਜਿਹੜਾ ਫਿਲੌਰ ਥਾਣੇ ਦੇ ਅੰਦਰ ਆਉਂਦੇ ਪਿੰਡਾਂ ਦੇ ਵਿੱਚ ਜਿਹੜੀ ਹੈ ਸ਼ਰੇਆਮ ਜਿਹੜੀ ਵੱਢ ਟੁੱਕ ਜਿਹੜੀ ਹੈ ਉਹ ਨਸ਼ੇੜੀ ਲੋਕ ਜਿਹੜੇ ਆ ਕਰ ਰਹੇ ਆ, ਔਰ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਉਹ ਨਸ਼ਾ ਜਿਹੜਾ ਉਹ ਵਿਕ ਰਿਹਾ, ਔਰ ਉਹਦੇ ਕਾਰਨ ਜਿਹੜਾ ਸਾਡੇ ਵੀ ਪਿੰਡ ਤੇਂਗ ਦਾ ਇੱਕ ਮੈਟਰ ਸੀਗਾ ਜਿਹਦੇ ਵਿੱਚ ਸ਼ਰੇਆਮ ਮੁੰਡੇ ਦੇ ਦਾਤ ਮਾਰੇ ਗਏ, ਔਰ ਉਹ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਵੀ ਜਦੋਂ ਪ੍ਰਸ਼ਾਸਨ ਨਾਲ ਜਾਂ ਆਈਓ ਨਾਲ ਕਦੀ ਗੱਲ ਕਰਦੇ ਸੀ ਤਾਂ ਉਹ ਜਿਹੜਾ ਲਾਰੇਬਾਜ਼ੀਆਂ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਕੋਈ ਵੀ ਕਾਰਵਾਈ ਕਰਨ ਤੋਂ ਜਿਹੜਾ ਆਨਾਕਾਨੀ ਕਰਦੇ ਸੀ। ਇਸ ਕਰਕੇ ਜਿਹੜਾ ਲਗਭਗ ਪੰਦਰਾਂ ਤੋਂ ਸਤਾਰਾਂ ਮੈਟਰ ਜਿਹੜੇ ਆ ਉਹ ਅਸੀਂ ਡਿਸਕਸ ਕਰਕੇ ਹਟੇ ਆ ਹੁਣ ਡੀਐਸਪੀ ਸਾਹਿਬ ਨਾਲ। ਤੋਂ ਪੰਦਰਾਂ ਤੋਂ ਸਤਾਰਾਂ ਮੈਟਰ ਜਿਹੜੇ ਆ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਵੱਢ ਟੁੱਕ ਦੇ ਨਾਲ ਰਿਲੇਟਡ ਹੈਗੇ ਆ, ਔਰ ਵੱਡੀ ਪੱਧਰ ਤੇ ਜਿਹੜੀ ਹੈ ਉਹ ਨੌਜਵਾਨਾਂ ਦੀ ਵੱਢ ਟੁੱਕ ਹੋਈ ਹੈ, ਔਰ ਅੱਜ ਤੱਕ ਜਿਹੜੀ ਹੈ ਕੋਈ ਵੀ ਕਾਰਵਾਈ ਨਹੀਂ ਹੋਈ। ਉਹ ਕਾਰਵਾਈ ਨੂੰ ਜਿਹੜਾ ਅਮਲ ਦੇ ਵਿੱਚ ਲਿਆਉਣ ਦੇ ਲਈ ਜਿਹੜਾ ਇਹ ਅੱਜ ਦਾ ਧਰਨਾ ਜਿਹੜਾ ਉਹ ਦਿੱਤਾ ਗਿਆ, ਔਰ ਪ੍ਰਸ਼ਾਸਨ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਪੰਜ ਦਿਨ ਦੇ ਵਿੱਚ ਵਿੱਚ ਜਿਹੜੇ ਆ ਸਾਰੇ ਮੈਟਰ ਜਿਹੜੇ ਆ ਉਹ ਸੋਲਵ ਕੀਤੇ ਜਾਣਗੇ ਔਰ ਨਸ਼ੇ ਨੂੰ ਵੀ ਜਿਹੜੀ ਹੈ ਉਹ ਨੱਥ ਪਾਈ ਜਾਏਗੀ। ਤੋ ਧੰਨਵਾਦ। ਤੋ ਇਹਦੇ ਲਈ ਜਿਹੜਾ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਤੋ ਸਾਰੇ ਸਮੁੱਚੇ ਵਰਕਰ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜਾਂ ਇਹ ਹੈ ਜੀ ਵੀ ਇਹ, ਅਹ, ਜਿਹੜੇ ਬੀਐਸਪੀ ਦੇ ਵਰਕਰ ਸਾਹਿਬਾਨ ਸੀ ਕੁਛ, ਇਹਨਾਂ ਦੀਆਂ ਕੁਛ ਆਪਣੀਆਂ ਨਿੱਜੀ ਤੌਰ ਤੇ ਮਤਲਬ ਜਿ- ਜਿਵੇਂ ਜਿਵੇਂ ਇਹਨਾਂ ਦੇ ਕੁਛ ਲੜਾਈ ਝਗੜਿਆਂ ਸੰਬੰਧੀ ਪਰਚੇ ਦਰਜ ਹੋਏ ਸੀ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਪਿੱਛੇ ਇਲੈਕਸ਼ਨ ਹੋਈ ਹੈ ਜਾਂ ਇਲੈਕਸ਼ਨ ਤੋਂ ਬਾਅਦ ਜਿਹੜੀ ਰੀਸ਼ਫਲ ਹੋਈ ਹੈ, ਚੁੱਕਥਲ ਹੋਈ, ਉਹਦੇ ਵਿੱਚ ਅਹ, ਜਾਂ ਡਿਊਟੀਆਂ ਕਰਕੇ ਪੁਲਿਸ ਵੱਲੋਂ ਕੁਛ ਮੁਕੱਦਮਿਆਂ ਦੇ ਵਿੱਚ ਅਹ, ਮਤਲਬ ਲਾਪਰਵਾਹੀ ਲਾ ਲਓ ਜਾਂ ਦੇਰੀ ਕਿਸੇ ਵੀ ਕਾਰਨ ਹੋਈ, ਉਹਦੇ ਵਿੱਚ ਉਸ ਦੇਰੀ ਨੂੰ ਲੈ ਕੇ ਇਹਨਾਂ ਦੇ ਵਿੱਚ ਰੋਸ ਹੈਗਾ ਸੀ, ਉਹ ਇਹਨਾਂ ਦੀ ਮੈਂ ਸੰਤੁਸ਼ਟੀ ਕਰਵਾਈ ਆ। ਔਰ ਪਹਿਲ ਦੇ ਆਧਾਰ ਤੇ ਇਹਨਾਂ ਮੁਕੱਦਮਿਆਂ ਨੂੰ ਜਿਹੜਾ ਵਾ ਜੋ ਵੀ ਉਹਦੇ ਵਿੱਚ ਕਮੀ ਪੇਸ਼ੀ ਜਾਂ ਇਹਨਾਂ ਦੀ ਰਿਕੁਆਇਰਮੈਂਟ ਹੈ ਉਹ ਪੂਰੀ ਕਰਕੇ ਇਹਨਾਂ ਨੂੰ ਸੈਟੀਸਫਾਈ ਕੀਤਾ ਜਾਊਗਾ।
ਜਿੱਦਾਂ ਪ- ਅ, ਲੋਕਾਂ ਨੇ ਦੱਸਿਆ ਵੀ ਫਿਲੌਰ ਦੇ ਵਿੱਚ ਨਸ਼ਾ ਦੀ ਬਹੁਤ ਅਮ, ਵਿਕ ਰਿਹਾ, ਉਹਦੇ ਬਾਰੇ ਪ੍ਰਸ਼ਾਸਨ ਦੀ ਕੀ ਨੱਥ ਪਾਉਣ ਦੀ ਸੰਭਾਵਨਾ?
ਬਹੁਤ ਵਿਕ ਰਿਹਾ ਨਸ਼ਾ।
ਮੈਂ ਉਹਦੇ ਵਿੱਚ ਐਸਐਚਓ ਸਾਹਿਬ ਨੂੰ ਬਿਲਕੁਲ ਸਾਫ਼ ਸੁਥਰੇ ਲਫ਼ਜ਼ਾਂ 'ਚ ਇਹ ਗੱਲ ਕਹੀ ਹੈ ਜੀ ਕਿ ਜਿੰਨੇ ਵੀ ਨਸ਼ੇ ਵਾਲੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੈ, ਦਰਜ ਹੈ ਜਾਂ ਨਹੀਂ ਹੈ, ਜਿੰਨੇ ਵੀ ਵੇਚਣ ਵਾਲੇ ਉਹਨਾਂ ਦੀਆਂ ਲਿਸਟਾਂ ਤਿਆਰ ਕਰਕੇ ਉਹਨਾਂ ਤੇ ਰੇਡ ਕੀਤੇ ਜਾਣ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਬਿਲਕੁਲ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ। ਜੇਕਰ ਤੁਹਾਡੇ ਕੋਲ ਘੱਟੋ ਘੱਟ ਫੜੇ ਨਹੀਂ ਜਾਂਦੇ, ਉਹਨਾਂ ਦੇ ਖਿਲਾਫ ਪ੍ਰੈਸ਼ਰ ਇੰਨਾ ਕ੍ਰੀਏਟ ਕਰ ਦਿਓ ਕਿ ਇੱਥੇ ਨਸ਼ਾ ਵਿਕਣਾ ਬੰਦ ਹੋ ਜਾਵੇ ਔਰ ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇ ਕਿ ਆਪਣਾ ਇਲਾਕਾ ਜਿਹੜਾ ਤੁਹਾਡਾ ਇਹ ਸਾਫ਼ ਸੁਥਰਾ ਰਹੇ। ਮੈਂ ਅੱਜ ਆਇਆ ਸੀ, ਡੀਐਸਪੀ ਸਾਹਿਬ ਛੁੱਟੀ ਤੇ ਹੋਣ ਕਰਕੇ ਮੇਰੇ ਕੋਲ ਚਾਰਜ ਸੀ, ਜ- ਅੱਜ ਮੇਰਾ ਲਾਸਟ ਡੇ ਆ, ਕੱਲ੍ਹ ਡਿਪਟੀ ਸਾਹਿਬ ਨੇ ਆਏ ਨਾ, ਬਾਕੀ ਮੈਂ ਡਿਪਟੀ ਸਾਹਿਬ ਦੇ ਵੀ ਨੋਟਿਸ ਲਿਆਉਂਗਾ, ਸੀਨੀਅਰ ਆਫੀਸਰ ਸਾਹਿਬਾਨ ਦੇ ਨੋਟਿਸ ਲਿਆਉਂਗਾ।